ਹਾਂਜੀ, ਅੱਜ ਲੈ ਕੇ ਆਏ ਜੀ ਆਫਰ ਦੇ ਵਿੱਚ ਆਪਾਂ ਪਸ਼ਮੀਨਾ ਸਿਮਰ ਮੈਚਿੰਗ ਸੂਟ। ਪਿਓਰ ਪਸ਼ਮੀਨਾ ਕੱਪੜਾ ਹੁੰਦਾ ਜੀ, ਇਹ ਚ ਹਲਕੀ ਜੀ ਸਿਮਰ ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ। ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਮੈਚਿੰਗ ਦੇ ਵਿੱਚ ਹੈ, ਨਾਲ ਸ਼ੈਡੋ ਪ੍ਰਿੰਟ ਦੀ ਸਲਵਾਰ ਹੈ। ਪੰਜ ਮੀਟਰ ਕੱਪੜਾ ਪੂਰਾ, ਢਾਈ ਮੀਟਰ ਕੁੜਤੀ ਰਹੂ ਜੀ, ਢਾਈ ਮੀਟਰ ਸਲਵਾਰ ਰਹੂਗੀ, ਪੂਰਾ ਪੰਜ ਮੀਟਰ ਕੱਪੜਾ ਹੈ। ਬ੍ਰਾਂਡ ਕੰਪਨੀ ਤਮੰਨਾ ਕੰਪਨੀ ਹੈ ਜੀ, ਬਹੁਤ ਸੋਹਣਾ ਕੱਪੜਾ ਬਣਾਇਆ ਨੇ। ਹਲਕੀ ਹਲਕੀ ਸ਼ਾਈਨਿੰਗ ਹੈ ਕੱਪੜੇ ਦੇ ਵਿੱਚ, ਡਿਜੀਟਲ ਪ੍ਰਿੰਟ ਹੈ ਜੀ, ਦੇਖੋ ਚੈੱਕ ਕਰ ਲਓ। ਆਪਣੇ ਆਫਰ ਦੇ ਵਿੱਚ ਰੱਖਿਆ ਜੀ ਰੇਟ ਸੱਤ ਸੌ ਰੁਪਿਆ, ਬਾਜ਼ਾਰ ਦੇ ਵਿੱਚ ਵਿਕ ਰਿਹਾ ਹਜ਼ਾਰ ਗਿਆਰਾਂ ਸੌ ਜੀ। ਡਿਜ਼ਾਈਨ ਹੈਗਾ ਬਹੁਤ ਜ਼ਿਆਦਾ ਸੋਹਣਾ, ਤਿੰਨ ਕਲਰ ਨੇ ਜੀ, ਤਿੰਨੇ ਕਲਰ ਚੈੱਕ ਕਰਾਵਾਂਗੇ ਤੁਹਾਨੂੰ ਸੱਤ ਸੌ ਰੁਪਏ ਦੇ ਵਿੱਚ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਜੀ, WhatsApp number screen ਦੇ ਉੱਪਰ ਮੈਂਸ਼ਨ ਹੈ। ਲਓ ਜੀ, ਸੈਕੰਡ ਕਲਰ ਮਸਟਰਡ ਆ ਗਿਆ। ਲਓ ਜੀ, ਦੇਖੋ ਡਿਜ਼ਾਈਨ ਚੈੱਕ ਕਰ ਲਓ, ਬਹੁਤ ਸੋਹਣਾ ਅਲਟੀਮੇਟ ਡਿਜ਼ਾਈਨ ਹੈ ਪੂਰਾ। ਮਸਟਰਡ ਕਲਰ ਹੈਗਾ ਸੱਤ ਸੌ ਰੁਪਏ ਦੇ ਵਿੱਚ, ਸ਼ਿਪਿੰਗ ਪੰਜਾਹ ਰੁਪਏ ਲੱਗ ਰਹੂ ਜੀ, ਸੀਓਡੀ ਨਹੀਂ ਹੋਣੀ, ਪੇਮੈਂਟ ਮੈਥਡ ਆਨਲਾਈਨ ਹੈ। ਥਰਡ ਕਲਰ ਆ ਗਿਆ ਜੀ ਆਪਣਾ ਫਰੋਜੀ ਸ਼ੇਡ, ਨਾਲ ਸ਼ੈਡੋ ਪ੍ਰਿੰਟ ਦੀ ਸਲਵਾਰ ਰਹਿਣੀ ਹੈ। ਫਰੋਜੀ ਕਲਰ ਆ ਗਿਆ ਜੀ ਥਰਡ ਆਪਣਾ, ਸੱਤ ਸੌ ਰੁਪਏ ਦੇ ਵਿੱਚ, ਪੰਜਾਹ ਰੁਪਏ ਸ਼ਿਪਿੰਗ ਐਕਸਟਰਾ ਰੂ। ਐਡਰੈਸ ਹੈਗਾ ਜੀ ਆਪਣਾ ਅਲੀ ਸ਼ੇਰ ਕੱਪੜੇ ਵਾਲੇ, ਥਾਣਾ ਰੋਡ, ਭਿੱਖੀ। ਸਕਰੀਨਸ਼ਾਟ ਲੈ ਕੇ WhatsApp number ਤੇ ਭੇਜੋ ਜੀ। ਲਓ ਜੀ, ਦੋ ਸੂਟ ਹੈਗੇ ਨੇ ਆਪਣੇ ਕੋਲ ਆਲ ਓਵਰ ਦੇ ਜੀ। ਇਹਦੀ ਕੱਟ ਪੂਰੀ ਪੰਜ ਮੀਟਰ ਹੈ ਜੀ, ਆਲ ਓਵਰ ਦੇ ਵਿੱਚ ਪੰਜ ਮੀਟਰ ਸੂਟ ਹੈ। ਇਹ ਵੀ ਸਿਮਰ ਪਸ਼ਮੀਨੇ ਦਾ ਸੂਟ ਹੈ ਜੀ, ਕੱਪੜਾ ਬਹੁਤ ਜ਼ਿਆਦਾ ਸੌਫਟ ਹੈ ਜੀ। ਪੰਜ ਮੀਟਰ ਸੱਤ ਸੌ ਰੁਪਏ ਦੇ ਵਿੱਚ, ਤਮੰਨਾ ਕੰਪਨੀ ਹੈ ਜੀ, ਬਹੁਤ ਵਧੀਆ ਬ੍ਰਾਂਡ ਹੈ ਇਹ। ਲਓ ਜੀ, ਸਕਰੀਨਸ਼ਾਟ ਲੈ ਲਓ ਜੀ। ਸੈਕੰਡ ਕਲਰ ਇਹਦੇ ਵਿੱਚ ਇਹ ਆ ਗਿਆ ਜੀ, ਇਹ ਵੀ ਪੰਜ ਮੀਟਰ ਕੱਟ ਹੈ, ਪੂਰੀ ਆਲ ਓਵਰ ਸੂਟ ਹੈ ਜੀ। ਪਹਿਲਾਂ ਵਾਲੇ ਤਿੰਨ ਡਿਜ਼ਾਈਨ ਮੈਚਿੰਗ ਦੇ ਵਿੱਚ ਸੀ, ਇਹ ਆਲ ਓਵਰ ਦੇ ਵਿੱਚ ਹੈ, ਸੱਤ ਸੌ।